ਸਵਾਗਤ ਆ ਕਿਸਾਨ ਵੀਰੋ ਤੁਹਾਡਾ ਅੱਜ ਦੀ ਆਪਣੀ ਇੱਕ ਹੋਰ ਨਵੀਂ ਵੀਡੀਓ ਵਿੱਚ। ਇਹ ਵੀਡੀਓ ਦੋਸਤੋ ਆਪਾਂ ਪਿੰਡ ਰੋਡੇ, ਜ਼ਿਲ੍ਹਾ ਮੋਗਾ, ਤਹਿਸੀਲ ਦੋਸਤੋ ਇਸ ਨੂੰ ਬਾਘਾ ਪੁਰਾਣਾ ਲੱਗਦੀ ਆ। ਇਸ ਵੀਡੀਓ ਵਿੱਚ ਦੋਸਤੋ ਆਪਾਂ ਇੱਕੋ ਹੀ ਜਾਨਵਰ ਤੁਹਾਨੂੰ ਵਿਖਾਉਣਾ ਤੇ ਬਹੁਤ ਹੀ ਜ਼ਿਆਦਾ ਚੰਗਾ ਜਾਨਵਰ ਤੁਹਾਨੂੰ ਵਿਖਾਉਣਾ ਦੋਸਤੋ। ਇਸ ਝੋਟੀ ਦੀ ਉਮਰ ਦੋਸਤੋ ਲਗਭਗ 2.5 ਸਾਲ ਆ। ਬਾਈ ਜੀ ਹੁਣਾਂ ਦੇ ਦੱਸਣ ਦੇ ਮੁਤਾਬਕ ਦੋਸਤੋ 28 ਤੋਂ 29 ਦਿਨ ਇਸ ਨੂੰ ਬਣੀ ਨੂੰ ਹੋ ਗਏ। ਚੈੱਕ 'ਚ ਨਹੀਂ ਆਉਂਦੀ ਦੋਸਤੋ। ਬਾਕੀ ਤੁਸੀਂ ਵੇਖ ਹੀ ਸਕਦੇ ਹੋ ਝੋਟੀ ਬਹੁਤ ਹੀ ਜ਼ਿਆਦਾ ਸੁਨੱਖੀ ਆ। ਤੁਹਾਨੂੰ ਨਾਲ ਦੀ ਨਾਲ ਆਪਾਂ ਵੀਡੀਓ 'ਚ ਵਿਖਾਈ ਜਾਂਦੇ ਆ, ਤੁਸੀਂ ਵੇਖ ਹੀ ਸਕਦੇ ਆ। ਰਿੰਗ ਸਿੰਗ ਆ ਮਿੱਤਰੋ, ਗੁਲਾਬੀ ਮਣਕੀ ਅੱਖ ਆ, ਅੱਖਾਂ ਉੱਖਾਂ ਤੁਸੀਂ ਦੋਵੇਂ ਚੈੱਕ ਕਰੋ, ਸਿੱਧੀ ਧਾਰੀ 'ਚ ਆ। ਚਾਰੇ ਪੈਰਾਂ ਦੇ ਨਿਸ਼ਾਨ ਆ ਦੋਸਤੋ। ਧੁੰਨ ਵੀ ਤੁਸੀਂ ਵੇਖ ਸਕਦੇ ਆ, ਧੁੰਨ 'ਚ ਵੀ ਪ੍ਰੋਪਰ ਢਿੱਲ ਆ, ਕੋਈ ਓਵਰ ਵਾਈਟਨੈਸ ਨਹੀਂ ਮਿੱਤਰੋ, ਵੇਖ ਹੀ ਸਕਦੇ ਆ ਤੁਸੀਂ। ਬਾਕੀ ਥੱਲੋਂ ਵੀ ਤੁਹਾਨੂੰ ਚੈੱਕ ਕਰਾਉਣੇ ਆ। ਥਣਾਂ ਥੁਣਾਂ ਦੀ ਦੋਸਤੋ ਪੂਰੀ ਸਾਫ਼ ਆ, ਗੈਪ ਗੂਪ ਪੂਰਾ ਥਣਾਂ 'ਚ ਵੇਖ ਸਕਦੇ ਆ ਤੁਸੀਂ। ਝੋਲੀ ਦੀ ਪੂਰੀ ਫੁੱਲ ਢਿੱਲੀ ਆ ਝੋਟੀ। ਬਾਕੀ ਤੁਹਾਨੂੰ ਆਪਾਂ ਤੋਰ ਕੇ ਵਿਖਾਉਣੇ ਆ। ਹਾਂਜੀ, ਤੋਰ ਦਿਓ ਬਾਈ ਜੀ। ਵੇਖ ਸਕਦੇ ਆ ਮਿੱਤਰੋ, ਤੁਰਦੀ ਤੁਰਦੀ ਤੁਸੀਂ ਬਹੁਤ ਸੋਹਣਾ ਝੋਟੀ ਵੇਖੋ ਤੁਸੀਂ ਜਰਾ, ਬਹੁਤ ਵਧੀਆ ਤੋਰ ਆ ਦੋਸਤੋ। ਬਾਕੀ ਵੱਡੀ ਗੱਲ ਆ ਦੋਸਤੋ, ਇਹ ਬਾਦਸ਼ਾਹ ਦੀ ਆਪ ਆ ਤੇ ਕੈਪਟਨ ਤੋਂ ਡਾਇਰੈਕਟ ਕ੍ਰਾਸ ਆ ਮਿੱਤਰੋ। ਹਾਂਜੀ, ਲੈ ਜਾਓ ਬਾਈ। ਸਿੰਗ ਸੁੰਗੀ ਵੇਖ ਹੀ ਸਕਦੇ ਹੋ ਤੁਸੀਂ ਦੋਸਤੋ, ਬਹੁਤ ਜ਼ਿਆਦਾ ਚੰਗਾ ਲੱਗਿਆ ਹੋਇਆ ਝੋਟੀ ਨੂੰ। ਜਿਸ ਵੀ ਬਾਈ ਨੂੰ ਮਿੱਤਰੋ ਝੋਟੀ ਪਸੰਦ ਆਉਂਦੀ ਆ, ਬਾਈ ਜੀ ਹੁਣਾਂ ਮੋਬਾਈਲ ਤੇ ਕੰਟੈਕਟ ਕਰ ਸਕਦਾ। ਮੋਬਾਈਲ ਨੰਬਰ ਹੈਗਾ 9872716232, 9872716232। ਧੰਨਵਾਦ।